ਸਤਿ ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਅੱਜ ਭੈਣੋ ਆਪਾਂ ਤੁਹਾਨੂੰ ਪੌਂਚਾ ਲਗਾਉਣਾ ਦੱਸਦੇ ਹਾਂ। ਕਢਾਈ ਵਾਲੀ ਸਲਵਾਰ ਦੇ ਉੱਤੇ ਤੁਸੀਂ ਪੌਂਚਾ ਕਿਸ ਤਰ੍ਹਾਂ ਅਟੈਚ ਕਰਨਾ, ਠੀਕ ਹੈ ਜੀ। ਇਹ ਮੈਂ 2.5 ਇੰਚ ਬੁਕਰਮ ਲਈ ਹੈ ਜੀ, ਠੀਕ ਹੈ ਜੀ। ਕੱਪੜਾ ਵੀ ਆਪਾਂ 3.5 ਇੰਚ ਚੌੜਾਈ ਲਵਾਂਗੇ ਕੱਪੜੇ ਦੀ। ਇਹ ਦੇਖੋ ਜੀ, ਆਪਾਂ ਨੇ ਪਹਿਲਾਂ ਪ੍ਰੈਸ ਨਾਲ ਇਹਨੂੰ ਲਗਾ ਲੈਣਾ। ਪ੍ਰੈਸ ਨਾਲ ਲਗਾ ਕੇ ਇਸ ਤਰ੍ਹਾਂ ਤੁਸੀਂ ਦੋਨਾਂ ਸਾਈਡਾਂ ਤੋਂ ਅੰਦਰ ਨੂੰ ਫੋਲਡ ਕਰਨਾ, ਠੀਕ ਹੈ ਜੀ। ਇਹ ਆਪਾਂ ਕਢਾਈ ਵਾਲੇ ਪੌਂਚੇ ਦੇ ਉੱਪਰ ਲਗਾ ਰਹੇ ਹਾਂ। ਦੋਨਾਂ ਸਾਈਡਾਂ ਤੋਂ ਇਸ ਤਰ੍ਹਾਂ ਤੁਸੀਂ ਇਹ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਦੇਖੋ, ਜਿਹੜੀ ਆਪਣੀ ਥੋੜ੍ਹਾ ਜਿਹਾ ਵੱਧ ਕੱਪੜਾ ਉਹਨੂੰ ਆਪਾਂ ਕਟਿੰਗ ਕਰ ਦਾਂਗੇ। ਦੂਸਰਾ ਵੀ ਆਪਾਂ ਨੇ ਇਸ ਤਰ੍ਹਾਂ ਹੀ ਲਗਾ ਲੈਣਾ। ਇਹਦੇ ਨਾਲ ਫਿਨਿਸ਼ਿੰਗ ਬਹੁਤ ਵਧੀਆ ਹੁੰਦੀ ਹੈ ਜਦੋਂ ਆਪਾਂ ਕਢਾਈ ਵਾਲੀ ਪੌਂਚਾ ਰੈਡੀ ਕਰਦੇ ਹਾਂ ਕਢਾਈ ਵਾਲੇ ਸੂਟ ਦਾ। ਇਹ ਪੌਂਚੇ ਦੇ ਉੱਤੇ ਵਰਕ ਹੈਗਾ। ਇਹ ਦੇਖੋ ਜੀ, ਇਹ ਆਪਣੀ ਪੌਂਚੇ ਹੋ ਗਏ ਰੈਡੀ ਦੋਨੋਂ। ਇਹ ਦੇਖੋ ਜੀ, ਇਹਦਾ ਆਪਾਂ ਨੇ ਸੈਂਟਰ ਕਰ ਲੈਣਾ। ਸੈਂਟਰ ਕਰਨ ਤੋਂ ਬਾਅਦ ਟੱਕ ਲਗਾ ਲੈਣਾ। ਸਿੱਧਾ ਆਪਾਂ ਉੱਪਰਲੀ ਸਾਈਡ ਤੇ ਪਾਸਾ ਰੱਖਿਆ ਸਲਵਾਰ ਦਾ, ਇਹਦੇ ਤੇ ਵੀ ਆਪਾਂ ਨੇ ਇਸ ਤਰ੍ਹਾਂ ਸੈਂਟਰ ਕਰ ਲੈਣਾ, ਠੀਕ ਹੈ ਜੀ। ਇਹਨੂੰ ਹੁਣ ਤੁਸੀਂ ਕੀ ਕਰਨਾ, ਇਹ ਦੇਖੋ ਜੀ, ਇਸ ਤਰ੍ਹਾਂ ਕਰਕੇ ਤੁਸੀਂ ਬਿਲਕੁਲ ਕਢਾਈ ਦੇ ਨਾਲ ਨਾਲ ਇਸ ਤਰ੍ਹਾਂ ਕਰਕੇ ਤੁਸੀਂ ਰੱਖ ਲੈਣਾ ਪੌਂਚੇ ਨੂੰ। ਹੁਣ ਬਿਲਕੁਲ ਤੁਸੀਂ ਪੌਂਚੇ ਦੇ ਉੱਪਰ ਬਿਲਕੁਲ ਉੱਪਰ ਸੀਨ ਲਗਾਉਣੀ ਆ। ਇਹ ਦੇਖੋ ਜੀ, ਇਸ ਤਰ੍ਹਾਂ ਬੁਕਰਮ ਦੇ ਉੱਪਰ ਸੀਨ ਲਗਾਉਣੀ ਆ ਤੁਸੀਂ। ਇਹ ਦੇਖੋ ਜੀ, ਇਹਨੂੰ ਤੁਸੀਂ ਇਸ ਤਰ੍ਹਾਂ ਕਰਕੇ ਫੋਲਡ ਕਰਕੇ ਇਹਨੂੰ ਬਿਲਕੁਲ ਮੂਹਰਲੀ ਸਾਈਡ ਤੇ ਸੀਨ ਲਗਾਉਣੀ ਆ ਪੌਂਚੇ ਦੀ।
ਹੁਣ ਦੇਖੋ ਜੀ, ਦੇਖੋ ਜੀ, ਇਹ ਪੂਰੀ ਫਿਨਿਸ਼ਿੰਗ ਨਾਲ ਆਪਣਾ ਇਹ ਪੌਂਚਾ ਰੈਡੀ ਹੋਇਆ ਜੀ। ਦੂਸਰਾ ਵੀ ਆਪਾਂ ਨੇ ਇਸ ਤਰ੍ਹਾਂ ਹੀ ਕਰਨਾ। ਦੇਖੋ, ਇਹਨੂੰ ਵੀ ਆਪਾਂ ਇਸ ਤਰ੍ਹਾਂ ਕਰਕੇ ਫੋਲਡ।